cm ਸਾਹਿਬ ਇਧਰੋਂ ਆ ਰਹੇ ਸੀਗੇ ਜੀ ਬਠਿੰਡਾ ਸਾਈਡ ਤੋਂ, ਸਾਡੀ ਡਿਊਟੀ ਸੀ ਇੱਧਰ ਰੂਟ ਤੇ, ਮਤਲਬ ਬਠਿੰਡਾ ਤਪਾ ਰੂਟ ਵਾਲਾ ਇਹ ਰੂਟ ਤੇ ਸੀ। cm ਸਾਹਿਬ ਦਾ ਕਾਫਲਾ ਖੜਾ ਸੀ, ਉਹਨਾਂ ਨੇ ਸਾਨੂੰ ਰੋਕ ਲਿਆ।
ਕੀ ਕਹਿੰਦੇ ਫਿਰ, ਕਿਸ ਤਰ੍ਹਾਂ ਲੱਗੇ ਤੁਹਾਨੂੰ, ਕੀ ਲੱਗਿਆ ਜਦੋਂ cm ਕਾਫਲਾ ਰੁਕਿਆ ਤਾਂ?
ਉਹਨਾਂ ਸਾਨੂੰ ਕੋਈ ਨਾ ਪੁੱਛਿਆ ਗਿਆ ਉਹਨਾਂ ਸਾਤੋਂ ਵੀ ਗੱਡੀ ਦੇ ਵਿੱਚ ਕੀ ਕੁਛ ਹੈ, ਵੀ ਕੀ ਕੋਈ ਪ੍ਰੋਬਲਮ। ਅਸੀਂ ਇੱਕ ਦੱਸਿਆ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਗੱਡੀ ਦੇ ਵਿੱਚ, ਆ ਜਿਹੜੇ ਆਪਣੇ ਨਿਸ਼ਾਨ ਨੇ ਕਿ ਫੀਚਰ ਹੈ ਕਿ ਉਹਨਾਂ ਨੇ ਮਤਲਬ ਕੈਮਰੇ ਲੱਗੇ ਨੇ, ਠੀਕ ਹੈ ਜੀ। ਤੇ ਮਤਲਬ ਹੋਰ ਉਹਨਾਂ ਨੇ ਵੀ ਜੇ ਕੋਈ ਰਾਹ 'ਚ ਗੱਡੀ ਵਗੈਰਾ ਖੜੀ ਹੁੰਦੀ ਹੈ ਤਾਂ ਤੁਸੀਂ ਕੀ ਕਰਦੇ ਹੋ? ਤਾਂ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਗੱਡੀ ਜਿਹੜੀ ਖੜੀ ਹੁੰਦੀ ਰਾਹ 'ਚ ਉਹਨੂੰ ਸਾਈਡ ਤੇ ਕਰਾ ਕੇ, ਕੋਈ ਪੈਂਚਰ ਵਗੈਰਾ ਹੁੰਦਾ ਹੈ, ਤਾਂ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ।
ਕਿਸ ਤਰ੍ਹਾਂ ਲੱਗਿਆ cm ਮਾਨ ਦਾ ਇਸ ਤਰ੍ਹਾਂ ਰੁਕ ਕੇ ਇਸ ਗੱਲ ਕਰਨਾ?
ਬਹੁਤ ਬਹੁਤ ਵਧੀਆ ਲੱਗਿਆ ਜੀ, ਇੱਕ cm ਸਾਹਿਬ ਦਾ ਬਹੁਤ ਵਧੀਆ ਲੱਗਿਆ ਰੋਕ ਕੇ ਗੱਲਾਂ ਕਰਨਾ।
ਇੱਕ ਵਾਰ ਤਾਂ ਡਰ ਲੱਗਿਆ ਹੋਊਗਾ ਕਿ cm ਮਾਨ ਦਾ ਕਾਫਲਾ ਰੁਕਿਆ।
ਹਾਂਜੀ ਹਾਂਜੀ, ਕਿਹੜਾ ਤਾਂ ਲੱਗਦਾ ਹੁੰਦੇ ਵੀ ਹਾਂ cm ਸਾਹਿਬ ਖੜੇ, ਵੀ ਕੀ ਗੱਲ ਹੋਈ।
ਕੀ ਆਸ਼ਵਾਸਨ ਦਿੱਤਾ ਮਾਨ ਸਾਹਿਬ ਨੇ?
ਬਹੁਤ ਵਧੀਆ, ਤਾਂ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਹੋ, ਸ਼ਾਬਾਸ਼ ਦੇ ਕੇ ਗਏ ਨੇ, ਬਹੁਤ ਵਧੀਆ ਢੰਗ ਨਾਲ ਡਿਊਟੀ ਕਰਿਆ ਕਰੋ। ਉਹਨਾਂ ਨੇ ਭਰਤੀ ਬਾਰੇ ਕਿਹਾ ਵੀ ਅਸੀਂ ਹੋਰ ਭਰਤੀ ਕਰ ਰਹੇ ਹਾਂ ਜੀ ਸੜਕ ਸੁਰੱਖਿਆ ਫੋਰਸ ਵਿੱਚ ਜ਼ਿਆਦਾ ਭਰਤੀ ਕਰ ਰਹੇ ਹਾਂ, ਪੰਜ ਹਜ਼ਾਰ ਤੱਕ ਵੀ ਭਰਤੀ ਕਰਾਂਗੇ।
ਇੱਕ ਵਾਰ ਡਰ ਸੀ ਕਿ ਇਸ ਤਰ੍ਹਾਂ ਜਿਵੇਂ ਅ, ਰੋਜ਼ਾਨਾ ਡਿਊਟੀ ਕਰਦੇ ਹੋ ਕਿ ਕਾਫਲਾ ਇਸ ਤਰ੍ਹਾਂ ਰੁਕਿਆ?
ਨਹੀਂ, ਕੋਈ ਇੱਕ ਤਾਂ ਹੁੰਦਾ ਹੀ ਹੈ, ਪਰ ਇਹੋ ਜਿਹਾ ਕੋਈ ਡਰ ਵਾਲੀ ਗੱਲ ਨਹੀਂ ਸੀ। cm ਸਾਹਿਬ ਬਹੁਤ ਵਧੀਆ ਉਹ ਕਰਿਆ ਜੀ। cm ਸਾਹਿਬ ਨੇ ਸਾਨੂੰ ਕਾਫੀ ਵਧੀਆ ਹੌਸਲਾ ਦਿੱਤਾ ਵੀ ਵਧੀਆ ਵਧੀਆ ਡਿਊਟੀ ਕਰਿਆ ਕਰੋ। ਬਹੁਤ ਵਧੀਆ ਲੱਗਿਆ, ਡਿਊਟੀ ਨਾਲ ਬਹੁਤ ਫਾਇਦਾ ਹੋ ਰਿਹਾ, ਕਿੰਨੀਆਂ ਜਾਨਾਂ ਬਚਾਈਆਂ ਜਾ ਰਹੀਆਂ, ਠੀਕ ਹੈ ਜੀ। ਅਸੀਂ ਦੱਸਿਆ ਵੀ ਉਹਨਾਂ ਨੂੰ ਵੀ ਹੁਣ ਤੱਕ ਅਸੀਂ ਪੰਦਰਾਂ ਵੀਹ ਮਤਲਬ ਜਿਹੜੇ ਐਕਸੀਡੈਂਟ ਹੋਏ ਸੀਗੇ, ਉਹਨਾਂ ਦੀ ਜਿਹੜੀ ਇੱਥੇ ਆਪ ਕਰ ਟ੍ਰੀਟਮੈਂਟ ਕਰ ਸਕਦੇ ਉਹਨੇ ਉਹ ਨਹੀਂ ਕਰੀ, ਉਹਨਾਂ ਨੂੰ ਹਸਪੀਟਲ ਵੀ ਪਹੁੰਚਾਇਆ ਗਿਆ।
ਸਾਡੀ ਡਿਊਟੀ ਇੱਥੇ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਜਿਹੜਾ ਇੱਥੋਂ ਤਪਾ ਤੋਂ ਲੈ ਕੇ ਬਰਨਾਲਾ ਹਾਈ ਹਾਈਵੇ ਤੱਕ ਹੈ, ਟੀ ਪੁਆਇੰਟ ਤੱਕ ਅਸੀਂ ਪੈਟਰੋਲਿੰਗ ਕਰ ਰਹੇ ਸੀਗੇ, ਜਿਸ ਦੌਰਾਨ ਸਾਨੂੰ cm ਸਾਹਿਬ ਦਾ ਕਾਫਲਾ ਮਿਲਿਆ ਤੇ ਉਹਨਾਂ ਨੇ ਸਾਨੂੰ ਰੋਕਿਆ ਤੇ ਸਾਥੋਂ ਪੁੱਛਿਆ ਵੀ ਡਿਊਟੀ ਕਿਵੇਂ ਦੀ ਲੱਗੀ, ਕਦੋਂ ਪਰ ਜੁਆਇਨਿੰਗ ਹੋਈ ਆ, ਗੱਡੀ ਦੇ ਵਿੱਚ ਕੀ ਸਮਾਨ ਆ, ਸਾਰਾ ਕੁਝ ਉਹਨਾਂ ਨੇ ਚੈੱਕ ਕੀਤਾ ਸੀਗਾ।
ਕਿਸ ਤਰ੍ਹਾਂ ਉਹਨਾਂ ਨੇ ਤੁਹਾਡੇ ਨਾਲ ਬ- ਮਤਲਬ ਗੱਲ ਕੀਤੀ, ਕਿਸ ਤਰ੍ਹਾਂ ਲੱਗਿਆ?
ਮਤਲਬ ਸਾਨੂੰ ਪਹਿਲਾਂ ਜਿਵੇਂ ਹੁਣ ਇੱਕ ਮਹੀਨਾ ਹੀ ਹੋਇਆ ਹਜੇ ਜੁਆਇਨਿੰਗ ਕੀਤੀ ਨੂੰ, ਤੇ ਪਹਿਲੀ ਵਾਰ ਅਸੀਂ cm ਸਾਹਿਬ ਨੂੰ ਮਿਲੇ ਹਾਂ ਤੇ ਉਹਨਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਹੌਸਲਾ ਦਿੱਤਾ ਹੈ ਤੇ ਥੋੜ੍ਹਾ ਥੋੜ੍ਹਾ ਡਰ ਵੀ ਲੱਗ ਰਿਹਾ ਸੀਗਾ ਤੇ ਸਾਨੂੰ ਬਹੁਤ ਉਹਨਾਂ ਨੇ ਮੋਟੀਵੇਸ਼ਨ ਕੀਤੀ ਹੈ ਵੀ ਡਿਊਟੀ ਡਟ ਕੇ ਕਰਨੀ ਆ, ਚੰਗਾ ਬੋਲਬਾਣੀ ਚੰਗੀ ਰੱਖਣੀ ਆ ਤੇ ਕੋਈ ਗਲਤ ਇੱਦਾਂ ਦੀ ਕੋਈ ਹਰਕਤ ਨਹੀਂ ਕਰਨੀ ਹੈਗੀ ਜਿਸ ਨਾਲ ਇਹ ਡਿਊਟੀ ਤੇ ਨੁਕਸਾਨ ਹੋਵੇ।
cm ਸਾਹਿਬ ਨੇ ਹੱਲਾਸ਼ੇਰੀ ਵੀ ਦਿੱਤੀ ਨਾਲ ਕਿ ਹੋਰ?
ਸਾਨੂੰ ਬਹੁਤ ਉਹਨਾਂ ਨੇ ਮੋਟੀਵੇਸ਼ਨ ਵੀ ਕੀਤਾ, ਹੱਲਾਸ਼ੇਰੀ ਵੀ ਦਿੱਤੀ, ਸ਼ਾਬਾਸ਼ੀ ਵੀ ਦਿੱਤੀ ਤੇ ਉਹਨਾਂ ਨੇ ਇੱਦਾਂ ਵੀ ਕਿਹਾ ਵੀ ਹੁਣ ਜਿਵੇਂ ਤੇਰਾਂ ਸੌ ਜਵਾਨ ਨੇ ਹਜੇ, ਤੇ ਇਸ ਤੋਂ ਬਾਅਦ 'ਚ ਹੁਣ ਪੰਜ ਹਜ਼ਾਰ ਦੀ ਹੋਰ ਫੋਰਸ ਐਡ ਕਰਨਗੇ, ਭਰਤੀ ਕਰਨਗੇ ਜੀ। ਹਾਂਜੀ, ਸਾਨੂੰ ਬਿਲਕੁਲ ਉਹਨਾਂ ਨੇ ਆਪ ਰੋਕਿਆ ਤੇ ਮਿਲਣ ਵਾਸਤੇ ਤੇ ਗੱਲਬਾਤ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।